ਫਲੱਡ ਆਇਆ ਸੀਗਾ ਉੱਨੀ 'ਚ। ਪਾਣੀ ਆਉਣ ਦੇ ਕਾਰਨ ਪਿਛਲੀ ਕੰਧ ਬੈਕ ਸਾਈਡ ਬੈਠ ਗਈ ਸੀ, ਗਾਡਰ ਜਿਹੜੇ ਵੇਲ ਦੇ ਗਏ ਸੀ। ਜਦੋਂ ਸੰਸਥਾ ਵਾਲੇ ਆਏ, ਉਹਨਾਂ ਆ ਕੇ ਦੇਖਿਆ, ਕਹਿਣ ਲੱਗੇ, ਵੀਰ ਜੀ ਕਿੱਦਾਂ ਹੋਇਆ? ਮੈਂ ਕਿਹਾ ਜੀ ਕੰਧ ਵੇਲ ਦੇ ਗਈ ਆ। ਕਹਿੰਦੇ ਰਿਪੇਅਰ ਕਰ ਦਈਏ? ਮੈਂ ਕਿਹਾ ਬਾਬਾ ਜੀ ਜਿੱਦਾਂ ਮਰਜ਼ੀ ਕਰ ਦਿਓ, ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਇਹਨੂੰ ਅਭੀ ਅਭੀ ਬਣਾ ਦਿਓ। ਮੈਂ ਕਿਹਾ ਜਿੱਦਾਂ ਤੁਹਾਨੂੰ ਚੰਗੀ ਲੱਗੇ। ਮਿੰਨਤੀ ਕਰਕੇ ਬਾਬਾ ਜੀ ਕਹਿੰਦੇ ਕਿ ਤੁਹਾਡੇ ਨਕਸ਼ੇ ਆ ਜਾਣਗੇ। ਨਕਸ਼ੇ ਆ ਕੇ ਪਾਸ ਜਿੱਦਣ ਹੋ ਗਏ, ਨਕਸ਼ੇ ਆ ਗਏ, ਬਾਬਾ ਜੀ ਨੇ ਕਿਹਾ ਵੀ ਅਰਦਾਸ ਬੇਨਤੀ ਕਰਕੇ ਉਹਨਾਂ ਕਹਿੰਦੇ ਪਟਾਈ ਸ਼ੁਰੂ ਕਰ ਦਿਓ, ਅਸੀਂ ਬਣਾਉਣੀ ਸ਼ੁਰੂ ਕਰ ਦਿੱਤੀ। ਉਹਨਾਂ ਦੇ ਅੱਗੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਰਨੇ Khalsaaid ਵਾਲਿਆਂ ਦਾ ਕਿ ਸਾਡੇ ਕੋਲ ਵੀਰ ਜੀ ਨਹੀਂ ਬਣੀ, ਇਹ ਤਾਂ ਪਰਮਾਤਮਾ ਦੀ ਦੇਣ ਆ। ਉਹਨਾਂ ਨੂੰ ਰੱਬ ਹੀ ਰੱਬ ਦਾ ਰੂਪ ਦੇ ਕੇ ਭੇਜਿਆ, ਜਿਹੜਾ ਸਾਡਾ ਪਾਰ ਉਤਾਰਾ ਹੋਇਆ। ਸਾਡੇ ਕੋਲ ਨਹੀਂ ਬਣਨੀ, ਇਹ ਤਾਂ ਪਰਮਾਤਮਾ ਨੇ ਉਹਨਾਂ ਨੂੰ ਸਾਡੇ ਵਾਸਤੇ ਭੇਜਿਆ।